ਵਧੀਆ ਸ਼ਲਾਘਾਯੋਗ ਕੰਮ ਹੋਣ ਜਾ ਰਿਹਾ, ਜਿਹਦਾ ਗਰਲਜ਼ ਹੋਸਟਲ ਦੀ ਬੜੀ ਡਿਮਾਂਡ ਸੀ ਸਾਰੀ ਦਿੱਲੀ ਦੇ ਵਿੱਚ, ਔਰ ਜਿੱਥੇ ਮਾਤਾ ਸੁੰਦਰੀ ਕਾਲਜ ਫਾਰ ਵੂਮਨ ਨੂੰ ਨੈਕ ਵੱਲੋਂ ਵੀ ਏ ਗ੍ਰੇਡ ਮਿਲਿਆ, ਯੂਥ ਫੈਸਟੀਵਲ ਵੀ ਇੱਥੋਂ ਦਾ ਸਾਰੰਗ ਦਿੱਲੀ ਯੂਨੀਵਰਸਿਟੀ ਦਾ ਬੈਸਟ ਹੈ। Infrastructure wise we it is one of the best colleges of Delhi. Auditorium ਔਰ ਜਿਹੜੀ ਸਾਰੀ ਬਿਲਡਿੰਗ ਦਾ ਇਨਫਰਾਸਟ੍ਰਕਚਰ ਹੈ, ਸਪੋਰਟਸ ਗਰਾਊਂਡ ਹੈ, ਉਹਦੇ ਨਾਲ ਨਾਲ ਅੱਜ ਜੋ ਇੱਥੇ ਗਰਲਜ਼ ਹੋਸਟਲ ਬਣਨ ਜਾ ਰਿਹਾ ਦੋ ਸੌ ਬੱਚਿਆਂ ਲਈ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਮੈਂ ਸਾਰੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਔਰ ਸਾਰੇ ਬੱਚਿਆਂ ਨੂੰ, ਪ੍ਰਿੰਸੀਪਲ ਨੂੰ, ਸਟਾਫ ਨੂੰ ਉਹਦੀ ਬਹੁਤ ਬਹੁਤ ਵਧਾਈ ਦਿੰਦਾ।
सर, किस तरीके से बिल्डिंग होगी और कितने बच्चे का जो हॉस्टल है वो बनाया?
ਇਹ ਕਿਉਂਕਿ ਯਹਾਂ ਇੱਥੇ ਜਿਹੜੇ ਸਾਡੀ ਬੱਚੀਆਂ ਇਹ ਦੂਰ ਦੁਰਾਡੇ ਤੋਂ ਆਉਂਦੀਆਂ, ਦਿੱਲੀ ਤੋਂ ਨਾਰਥ ਈਸਟ ਤੱਕ ਵੀ, ਔਰ ਸਾਰੇ ਮੋਸਟਲੀ ਮਾਈਨੋਰਿਟੀਜ਼ ਦੀਆਂ ਬੱਚੀਆਂ, ਇਕਨੋਮਿਕਲੀ ਵੀਕ ਪਰਿਵਾਰਾਂ ਦੀਆਂ ਬੱਚੀਆਂ ਆਉਂਦੀਆਂ, ਤੇ ਦੋ ਸੌ ਬੱਚਿਆਂ ਦਾ ਜਿਹੜਾ ਰਹਿਣ ਦਾ ਪ੍ਰੋਵੀਜ਼ਨ ਹਜੇ ਕੀਤਾ ਜਾ ਰਿਹਾ ਹੈ ਔਰ ਸੱਤ ਮੰਜ਼ਲੀ ਬਿਲਡਿੰਗ ਬਹੁਤ ਹੀ ਵਧੀਆ ਸਿੱਖ ਆਰਕੀਟੈਕਚਰ ਦਾ ਟੱਚ ਦੇ ਕੇ ਇੱਥੇ ਬਣਾਈ ਜਾ ਰਹੀ ਹੈ।
अ, सर।
ਦੇਖੋ, ਮਾਤਾ ਸੁੰਦਰੀ ਕਾਲਜ ਫਾਰ ਵੂਮਨ ਜਿਹੜਾ ਇੱਕ ਸਭ ਤੋਂ ਪ੍ਰੈਸਟੀਜੀਅਸ ਇੰਸਟੀਚਿਊਟ ਹੈ ਦਿੱਲੀ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ, ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਦੀ ਦੇਖ ਰੇਖ ਕੀਤੀ ਜਾਂਦੀ ਹੈ। ਬਹੁਤ ਵੱਡੀ ਡਿਮਾਂਡ, ਕਿਉਂਕਿ ਇਹ ਲਗਾਤਾਰ ਇਹ ਇਹਦੀ ਗ੍ਰੇਸ ਵੱਧ ਰਹੀ ਹੈ। ਬੈਸਟ ਆਡੀਟੋਰੀਅਮ ਇੱਥੇ ਹੈਗਾ, ਬੈਸਟ ਫੈਸਿਲਿਟੀਜ਼ ਹੁੰਦੀਆਂ ਔਰ ਸਭ ਤੋਂ ਵਧੀਆ ਹਰ ਸਾਲ ਜਿਹੜੇ ਇੱਥੇ ਫੰਕਸ਼ਨਸ ਕੀਤੇ ਜਾਂਦੇ ਨੇ, ਉਹ ਨਵ ਇੱਕ ਨੰਬਰ ਦੇ ਹੁੰਦੇ ਨੇ। ਸੋ ਇਸ ਕਰਕੇ ਜਿੱਥੇ ਇਹਦਾ ਸਟੇਟਸ ਵੱਧ ਰਿਹਾ, ਇਹਦੀ ਡਿਮਾਂਡ ਉਨੀ ਵੱਧ ਰਹੀ ਹੈ। ਦੇਸ਼ ਦੇ ਹਰ ਕੋਨੇ ਦੇ ਉੱਤੋਂ ਬੱਚਾ ਇੱਥੇ ਅਪਲਾਈ ਕਰਦਾ ਹੈ ਕਾਲਜ ਵਾਸਤੇ, ਔਰ ਅ, ਖਾਸ ਤੌਰ ਤੇ ਕਿਉਂਕਿ ਫਾਰ ਵੂਮਨ ਹੈਗਾ, ਬੱਚੀਆਂ ਆਉਂਦੀਆਂ ਨੇ ਔਰ ਬੱਚਿਆਂ ਨੂੰ ਅਕੋਮੋਡੇਟ ਕਰਨਾ, ਬੱਚਿਆਂ ਦੀ ਸਿਕਿਉਰਿਟੀ ਦਾ ਇੱਕ ਜਿਹੜੀ ਧਿਆਨ ਨੂੰ ਰੱਖਦੇ ਹੋਏ ਇਹ ਅ, ਜਿਹੜਾ ਦੋ ਸੌ ਬੱਚਿਆਂ ਦਾ ਹੋਸਟਲ ਅੱਜ ਇੱਥੇ ਆਰੰਭ ਕਰਨ ਸ਼ੁਰੂ ਕੀਤਾ ਗਿਆ, ਔਰ ਸਾਨੂੰ ਉਮੀਦ ਹੈ ਕਿ ਲੇਟੈਸਟ ਟੈਕਨੋਲੋਜੀ ਔਰ ਲੇਟੈਸਟ ਫੈਸਿਲਿਟੀਜ਼ ਜਿਹੜੀਆਂ ਬੱਚਿਆਂ ਨੂੰ ਦੇ ਸਕਣ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਇੱਕ ਅ, ਸਿੱਖ ਹੈਰੀਟੇਜ ਦੀ ਸ਼ੇਪ ਦੇ ਕੇ ਬਿਲਡਿੰਗ ਬਣਾਈ ਜਾਏਗੀ ਤਾਂ ਕਿ ਅ, ਸਾਡਾ ਵਿਰਸਾ ਵੀ ਸਾਡੇ ਨਾਲ ਰਵੇ ਔਰ ਅਸੀਂ ਇਹ ਬੱਚਿਆਂ ਵਾਸਤੇ ਫੈਸਿਲਿਟੀਜ਼ ਵੀ ਦੇ ਸਕੀਏ।
ਜਦੋਂ ਸਾਡੇ ਕੋਲ ਬੱਚੇ ਆਉਂਦੇ ਸੀ, ਸੀਯੂਟੀ ਕਰਕੇ ਸਾਡੇ ਕੋਲ ਬੱਚਾ ਜਿਹੜਾ ਬਹੁਤ ਦੂਰ ਦੂਰ ਤੋਂ ਆਉਂਦਾ ਸੀ, ਜਿਵੇਂ ਕਿ ਸਾਊਥ ਵਿੱਚ ਬੱਚੇ, ਬੜੇ ਬੱਚੇ ਆਉਂਦੇ ਸੀ, ਹੈਦਰਾਬਾਦ ਹੈਗੇ, ਬੈਂਗਲੌਰ ਹੈਗੇ। ਤੇ ਇਹ ਫਿਰ ਕੀ ਹੈ, ਬੱਚਿਆਂ ਕੋਲ ਜਦੋਂ ਪੇਰੈਂਟਸ ਪੁੱਛਦੇ ਸੀ ਇੱਥੇ ਹੋਸਟਲ ਹੈ ਜਾਂ ਨਹੀਂ, ਤਾਂ ਸਾਨੂੰ ਕਹਿਣਾ ਪੈਂਦਾ ਸੀ ਕਿ ਸਾਡੇ ਕੋਲ ਹੋਸਟਲ ਨਹੀਂ ਹੈ। ਤੇ ਬੱਚੇ ਕਈ ਵਾਰ ਪੇਰੈਂਟਸ ਵੀ ਸੋਚਦੇ ਸੀ, ਬੱਚੇ ਵੀ ਸੋਚਦੇ ਸੀ, ਤੇ ਉਹ ਐਡਮਿਸ਼ਨ ਕਈ ਵਾਰ ਦਾਖਲਾ ਨਹੀਂ ਵੀ ਲੈਂਦੇ ਸੀ ਕਿਉਂਕਿ ਹੋਸਟਲ ਦੀ ਫੈਸਿਲਿਟੀ ਇੱਥੇ ਨਹੀਂ ਸੀ। ਕੱਲ੍ਹ ਇੱਕ ਪੇਰੈਂਟ ਮੇਰੇ ਕੋਲ ਆਇਆ ਸੀ, ਜੇ ਉਹ ਕਹਿੰਦੇ ਸੀ, ਫਾਦਰ ਕਹਿੰਦੇ ਸੀ ਕਿ ਮੈਂ ਬੱਚੇ ਨੂੰ ਵਿਡਰਾਅ ਕਰਾਉਣਾ ਹੈ ਕਿਉਂਕਿ ਮੈਂ ਬੱਚੇ ਨੂੰ ਬਾਹਰ ਲੈ ਕੇ ਜਾਣਾ ਹੈ, ਕਿਉਂਕਿ ਸਾਡੇ ਤੁਹਾਡੇ ਇੱਥੇ ਹੋਸਟਲ ਨਹੀਂ ਹੈ, ਤਾਂ ਹੋਸਟਲ ਦੀ ਬੜੀ ਲੋੜ ਸੀ।
अ, आज जब हॉस्टल अ, बनेगा तो कितना बच्चों की मांग जो है वो पूरी होगी?
ਅ, ਬੱਚੋਂ ਕੀ ਮੰਗ ਜਿਹੜੀ ਹੈਗੀ ਨਾ, ਬਿਲਕੁਲ ਬੱਚਿਆਂ ਦੀ ਮੰਗ ਪੂਰੀ ਹੋਏਗੀ, ਕਿਉਂਕਿ ਬੱਚੇ ਚਾਹੁੰਦੇ ਨੇ ਸੇਫਟੀ ਤੇ ਇੱਕ ਐਨਵਾਇਰਮੈਂਟ ਚਾਹੁੰਦੇ ਨੇ ਜਿੱਥੇ ਉਹ ਮਿਲ ਬੈਠ ਕੇ ਜਿਹੜਾ ਗੱਲਬਾਤ ਕਰਨ ਤੇ ਹੋਰ ਸਿੱਖਣ, ਤੇ ਪੜ੍ਹਾਈ ਵਾਸਤੇ ਜਿਹੜਾ ਹੈ ਵੱਧ ਟਾਈਮ ਉਹਨਾਂ ਨੂੰ ਮਿਲੇਗਾ, ਕਿਉਂਕਿ ਦੂਰੋਂ ਦੂਰੋਂ ਬੱਚੇ ਆਉਂਦੇ ਸੀ ਕਿਉਂਕਿ ਆਸ-ਪਾਸ ਰਿਹਾਇਸ਼ੀ ਇਲਾਕੇ ਨਹੀਂ ਹੈਗੇ ਨੇ, ਤੇ ਦੂਰੋਂ ਜਦੋਂ ਬੱਚੇ ਆਉਂਦੇ ਨੇ ਤੇ ਪੜ੍ਹਾਈ ਦਾ ਟਾਈਮ ਜਿਹੜਾ ਹੈ ਉਹ ਖਰਾਬ ਹੁੰਦਾ ਹੈ, ਤੇ ਹੁਣ ਹੋਸਟਲ ਹੋਣ ਕਰਕੇ ਉਹ ਵੱਧ ਨਾ ਟਾਈਮ ਦੇ ਸਕਣਗੇ ਪੜ੍ਹਾਈ ਨੂੰ।
Thank you.